ਉਹ ਸੱਚ ਸਹਿਣਾ ਇਹਨਾਂ ਨੂੰ ਕੌੜਾ ਲੱਗਿਆ। ਸਾਡਾ ਮੁੰਡਾ ਇੱਕ ਵੀਡੀਓ ਬਣਾ ਰਿਹਾ ਸੀ, ਉਹ ਤੋਂ ਇਹਨੇ ਆਪ ਮੋਬਾਈਲ ਖੋਲਿਆ ਭੱਜ ਕੇ। ਉਹ ਕੰਮ ਕਰਨ ਦੀ ਬਜਾਏ ਉਹ ਗਲ ਪੈਂਦਾ ਉਲਟਿਆ। ਇਹਨਾਂ ਨੂੰ ਕੁਰਸੀ ਦਾ ਇੰਨਾ ਹੰਕਾਰ ਹੋ ਗਿਆ ਕਿ ਇਹ ਲੋਕਾਂ ਦੀ ਗੱਲ ਹੀ ਨਹੀਂ ਸੁਣ ਰਹੇ।
ਨਹੀਂ ਤੇ ਉਹ ਜਦੋਂ ਫਿਰ ਐਮਐਲਏ ਸਾਹਿਬ ਨੇ ਮੋਬਾਈਲ ਖੋਹ ਲਿਆ ਤਾਂ ਫਿਰ ਉਹ ਮੋਬਾਈਲ ਕਿੱਧਰ ਗਿਆ ਹੁਣ?
ਉਹਨਾਂ ਨੇ ਮੋਬਾਈਲ ਖੋਹ ਕੇ ਪਿੱਛੇ ਕਰ ਲਿਆ, ਪਿੱਛੋਂ ਬਾਂਹ ਫੜ ਕੇ ਅਸੀਂ ਮੋਬਾਈਲ ਖੋਹ ਲਿਆ ਉੱਥੋਂ।
ਐਮਐਲਏ ਸਾਹਿਬ ਦੀ ਬਾਂਹ ਫੜ ਲਈ?
ਹਾਂ, ਬਾਂਹ ਫੜ ਕੇ ਮੋਬਾਈਲ ਖੋਹਿਆ।
ਤੇ ਹੁਣ ਜੇ ਤੁਹਾਡੇ ਤੇ ਕੋਈ ਕਾਰਵਾਈ ਕਰਨ ਵੀ ਸਾਡੀ ਵੀਡੀਓ ਵਾਇਰਲ ਕਰਤੀ ਜਾਏ?
ਹਰ ਹਾਲਤ ਝੱਲੂੰਗਾ, ਡਰ ਕੇ ਨਿਉ ਕੇ ਨਹੀਂ ਚੱਲਦਾ। ਬੇਸ਼ੱਕ ਗੋਲੀ ਮਰਾ ਦੇ ਖੜਾ ਕੇ ਗੋਲੀ ਵੀ ਝੱਲੂੰਗਾ ਮੈਂ, ਇੰਨਾ ਡਰਨ ਵਾਲਾ ਨਹੀਂ, ਨਾ ਡਰਪੋਕ ਐ। ਉਹ ਬਖਲਾਟ ਚ ਆਉਂਦਾ, ਜਦੋਂ ਆਉਂਦਾ ਉਹ ਤਾਂ ਕਹਿ ਦਿੰਦਾ ਵੀ ਮੰਨ ਲਾ ਤੁਸੀਂ ਖੱਡਾ ਚਲਾਉਂਦੇ ਸੀ, ਸਾਡੇ ਪ੍ਰਧਾਨ ਨੂੰ ਕਹਿੰਦਾ, ਸਕੱਤਰ ਨੂੰ, ਜ਼ਿਲ੍ਹਾ ਸਕੱਤਰ ਨੂੰ, ਰਜਿੰਦਰ ਸਿੰਘ ਬੱਗੀ ਦੇ, ਵੀ ਤੁਸੀਂ ਉਦੋਂ ਰੇਤੇ ਵਾਲਾ ਵੀ ਖੱਡਾ ਚਲਾਇਆ। ਅਸੀਂ ਕਿਹਾ ਵੀ ਇਹ ਗੱਲ ਨਹੀਂ, ਸਬੂਤ ਉਹਦੀਆਂ ਉੱਥੇ ਸਾਰਾ ਪਹੁੰਚ ਕੇ ਡੀਐਸਪੀ ਐਸਐਸਪੀ ਪਹੁੰਚ ਕੇ ਉੱਥੇ ਮੌਕਾ ਦੇਖਿਆ ਗਿਆ, ਨਹੀਂ ਸੀ। ਪਰ ਅਸੀਂ ਸਬੂਤ ਕਰਦੇ ਉਹਦੇ ਅੱਜ ਤਿੰਨ ਚੱਲਦੇ ਆ।
ਨਹੀਂ ਐਮਐਲਏ ਦੇ?
ਹਾਂ, ਐਮਐਲਏ ਦੇ ਆਪ ਦੇ ਤਿੰਨ ਚੱਲਦੇ ਆ। ਹਿੱਸਾ ਪੱਤੀ ਲੈਂਦਾ ਉਹਨਾਂ ਤੋਂ। ਕੋਈ ਕੰਮ ਨਹੀਂ ਪਿੰਡਾਂ 'ਚ ਹੋ ਰਿਹਾ ਜੀ ਸਾਡੇ ਤਾਂ। ਜਾ ਕੇ ਦੇਖ ਲਓ ਛੱਪੜ ਤੇ, ਜਾ ਕੇ ਦੇਖ ਲਓ ਛੱਪੜ 'ਚ ਡਰ ਲੱਗਦਾ। ਪਿੰਡ ਦੇ ਵਿਚਾਲੇ ਛੱਪੜ ਹੈ, ਜੰਗਲ ਬਣਿਆ ਹੋਇਆ ਇੱਕ ਜੰਗਲ। ਉਹ ਉੱਥੇ ਠੇਕਾ ਵੀ ਹੋਇਆ ਉਹਦਾ 32 ਲੱਖ ਦਾ, ਪਰ ਇਹਨੇ ਅੱਜ ਤੱਕ ਕੰਮ ਨਹੀਂ ਚੱਲਣ ਦਿੱਤਾ। ਕਹਿ ਦਿੰਦਾ ਜਿੰਨਾ ਚਿਰ ਸਰਪੰਚ ਨਹੀਂ ਬਦਲੀਦਾ ਮੈਂ ਕੰਮ ਨਹੀਂ ਚੱਲਣ ਦਿੰਦਾ।
ਜਿਹੜਾ ਇੱਕ ਹੋਰ ਮੈਂ ਤੁਹਾਨੂੰ ਦੁਬਾਰਾ ਪੁੱਛੂੰਗਾ, ਜਿਵੇਂ ਹੁਣ ਮੋਬਾਈਲ ਖੋਹ ਲਿਆ, ਉਹਦਾ ਕਿਤੇ ਕਾਰਨ ਕੋਈ ਹੋਰ ਤਾਂ ਨਹੀਂ, ਕੱਲ੍ਹ ਨੂੰ ਐਮਐਲਏ ਸਾਹਿਬ ਵੀ ਆ ਜਾਣ ਜਾਂ ਕੋਈ ਹੋਰ ਗੱਲਬਾਤ, ਅਸੀਂ ਉਹਨਾਂ ਦਾ ਵੀ ਪੱਖ ਲੈਣ ਦੀ ਕਿਰਾਂ ਦਾ ਕੋਸ਼ਿਸ਼ ਕਰਾਂਗੇ ਵੀ ਭਾਈ ਤੁਸੀਂ ਆਪਦਾ ਪੱਖ ਦਿਓ।
ਉਹਦਾ ਪੱਖ ਲੈਣਾ ਬਣਦਾ ਜ਼ਰੂਰ, ਤੇ ਕੁਰਸੀ ਤਾਂ ਬਦਲਦੀ ਰਹੂ ਨਾ। ਸਾਡੀ ਨਿੱਜੀ ਦੁਸ਼ਮਣੀ ਕਿਸੇ ਨਾਲ ਨਹੀਂ, ਸਾਡਾ ਤਾਂ ਕੰਮ ਨਹੀਂ ਮਸਲਾ। ਜਿਹੜਾ ਕੰਮ ਨਹੀਂ ਕਰਦਾ ਉਹਦੇ ਬਰਖਲਾਫ ਹੈ, ਜਿਹੜਾ ਕੰਮ ਕਰਦਾ ਉਹਨੂੰ ਸਲਾਮ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ rattan deep ਸਿੰਘ ਧਾਲੀਵਾਲ। ਪਿਛਲੇ ਦਿਨਾਂ ਦੇ ਵਿੱਚ MLA ਮੌੜ ਸੁਖਬੀਰ ਸਿੰਘ ਮਾਈਸਰਖਾਨਾ ਦਾ ਇੱਕ ਕਲਿੱਪ ਵਾਇਰਲ ਹੁੰਦਾ ਹੈਗਾ, ਪਰ ਉਹ ਕਲਿੱਪ ਦੇ ਪਿਛਲੀ ਸੱਚਾਈ ਕੀ ਆ, ਕੀ ਉਹ ਕਲਿੱਪ ਸੱਚਾ ਹੈਗਾ ਜਾਂ ਝੂਠਾ ਹੈਗਾ, ਫੇਕ ਆ ਜਾਂ ਰੀਅਲ ਆ, ਉਹਦੇ ਬਾਰੇ ਅਸੀਂ 2-3 ਦਿਨਾਂ ਤੋਂ ਪਤਾ ਕਰ ਰਹੇ ਸੀ। ਪਰ ਜਿਉਂ ਹੀ ਸਾਨੂੰ ਪਤਾ ਲੱਗਿਆ ਵੀ ਉਹ ਘਟਨਾ ਕੀ ਆ ਜਾਂ ਉਹ ਘਟਨਾ ਦੇ ਜਿਹੜੇ ਚਸ਼ਮਦੀਦ ਆ ਜਾਂ ਜਿਹੜੇ ਕੋਲੇ ਸੀ, ਉਹਨਾਂ ਦੇ ਨਾਲ ਜਿਹੜਾ ਸਾਡਾ ਸੰਪਰਕ ਹੋਇਆ, ਅੱਜ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਮੌੜ ਬਲਾਕ ਦੇ ਉਗਰਾਹਾਂ ਜਥੇਬੰਦੀ ਦੇ ਜਨਰਲ ਸਕੱਤਰ ਗੁਰਮੇਲ ਸਿੰਘ ਉਹ ਸਾਡੇ ਨਾਲ ਮੌਜੂਦ ਰਹਿਣਗੇ, ਜਿਹੜੇ ਮੌਕੇ ਤੇ ਉੱਥੇ ਮੌਜੂਦ ਸੀ ਤੇ ਜਿਨ੍ਹਾਂ ਦੇ ਕੋਲ ਹੀ ਉਹ ਘਟਨਾ ਹੋਈ ਆ। ਇਹਨਾਂ ਤੋਂ ਗੱਲਬਾਤ ਪੁੱਛਦੇ ਆਂ ਵੀ ਅਸਲ ਦੇ ਵਿੱਚ ਗੱਲ ਕੀ ਸੀ। ਗੁਰਮੇਲ ਜੀ।
ਹਾਂਜੀ।
ਤੁਹਾਡਾ ਪਿੰਡ ਕਿਹੜਾ ਜੀ ਤੇ ਇਹ ਘਟਨਾ ਕਿੱਥੋਂ ਦੀ ਆ?
ਮੇਰਾ ਪਿੰਡ ਰਾਮਗੜ੍ਹ ਭੂੰਦੜ ਹੈ ਜੀ। ਇਹ ਘਟਨਾ ਸਾਡੇ ਪਿੰਡ ਦੀ ਹੈ, ਕੋਟਫੱਤੇ ਦਾ ਅੱਡਾ ਹੈ, ਉਦੋਂ ਥੋੜਾ ਜਿਹਾ ਅੱਗੇ ਇਹਨਾਂ ਦਾ ਪ੍ਰੋਗਰਾਮ ਰੱਖਿਆ ਹੋਇਆ ਸੀ। ਅਸੀਂ ਪ੍ਰੋਗਰਾਮ 'ਚ ਖੱਲਰ ਪਾਉਣ ਤੋਂ ਬਿਨਾਂ ਪਾਸੇ ਖੜ ਕੇ ਗੱਲਬਾਤ ਕਰਨਾ ਚਾਹੁੰਦੇ ਸੀ ਐਮਐਲਏ ਨਾਲ। ਰੋਕ ਕੇ ਉਹਨਾਂ ਨਾਲ ਗੱਲਬਾਤ ਬਹੁਤ ਵਧੀਆ ਚੱਲੀ ਸਾਡੀ ਗੱਲਬਾਤ ਚੱਲਦਿਆਂ, ਕਿਉਂਕਿ ਇਹਨਾਂ ਨੇ ਲਾਰੇ ਲਾਉਣੇ ਹੁੰਦੇ ਆ, ਇਧਰੋਂ ਸੱਚ ਬੋਲਿਆ ਜਾਂਦਾ ਹੈ।
ਜੀ।
ਸੱਚ ਸਹਿਣਾ ਬਹੁਤ ਔਖਾ ਹੈ। ਜਦੋਂ ਅਸੀਂ ਸੱਚੀਆਂ ਕੁਝ ਗੱਲਾਂ ਕਹੀਆਂ, ਉਹ ਸੱਚ ਸਹਿਣਾ ਇਹਨਾਂ ਨੂੰ ਕੌੜਾ ਲੱਗਿਆ। ਸਾਡਾ ਮੁੰਡਾ ਇੱਕ ਵੀਡੀਓ ਬਣਾ ਰਿਹਾ ਸੀ, ਉਹ ਤੋਂ ਇਹਨੇ ਆਪ ਮੋਬਾਈਲ ਖੋਲਿਆ ਭੱਜ ਕੇ, ਹੱਥ ਮਾਰਦਾ ਉਵੇਂ ਚੱਕਰ ਵੀਡੀਓ 'ਚ ਦੀਂਦਾ। ਉਹ ਮੋਬਾਈਲ ਖੋਹ ਲਿਆ, ਮੋਬਾਈਲ ਖੋਹ ਕੇ ਇਹ ਉਦੋਂ ਘਬਰਾ ਗਿਆ ਪੂਰਾ। ਅਸੀਂ ਆਪ ਦਾ ਉਹ ਤੋਂ ਦੁਬਾਰਾ ਮੋਬਾਈਲ ਖੋਹ ਕੇ ਉਹਨੂੰ ਸੁਚੇਤ ਕਰਿਆ, ਐਮਐਲਏ ਸਾਹਿਬ ਤੁਹਾਡਾ ਇਹ ਬਣਦਾ ਨਹੀਂ, ਇਹ ਤੁਹਾਡੇ ਉਲਟ ਜਾਊ, ਖਬਰਦਾਰ ਹੋ ਜਾਓ ਇਸ ਤੋਂ ਕਾਰਨ ਇਹਦਾ ਕੀ ਹੈ?
ਜੀ।
ਮੇਨ ਕਾਰਨ ਸਾਡਾ ਕੀ ਸੀ? ਇਹ ਵੋਟਾਂ ਜਦੋਂ ਪੈਂਦੀਆਂ ਸੀ ਉਦੋਂ ਕਹਿੰਦਾ ਸੀ ਸਾਡੇ ਇੱਕ ਪਾਈਪਲਾਈਨ ਪਈ ਹੋਈ ਹੈ ਵੀ ਟੇਲਾਂ ਪੈਂਦੀਆਂ ਸਾਡੇ ਤਿੰਨ ਪਿੰਡਾਂ ਨੂੰ ਕੋਟਫੱਤਾ, ਕੋਟਭਾਰਾ ਤੇ ਰਾਮਗੜ੍ਹ ਭੁੰਦੜ।
ਜੀ, ਜੀ।
ਉਹ ਟੇਲਾਂ ਤੇ ਪਾਣੀ ਪੂਰਾ ਨਹੀਂ ਹੋ ਰਿਹਾ। ਪੂਰਾ ਕਰਨ ਖਾਤਰ ਅਕਾਲੀ ਸਰਕਾਰ ਨੇ ਉੱਥੇ ਸੱਤ ਦੇ ਵਿੱਚ ਪਾਈਪਾਂ ਪਾਤੀਆਂ ਇੱਕ, ਜਿਹੜੀਆਂ ਪਾਈਪਾਂ ਅੱਜ ਤੱਕ ਉਹ ਚੱਲ ਹੀ ਨਹੀਂ ਰਹੀਆਂ ਅਸੀਂ ਇਹਨਾਂ ਨਾਲ ਗੱਲ ਕਰੀ ਸੀ ਵੋਟਾਂ ਵੇਲੇ ਵੀ ਸਾਡੀਆਂ ਪਾਈਪਾਂ ਚਲਾ ਦਿਓ ਪਿੰਡ ਵਾਸੀਆਂ ਨੇ।
ਜੀ, ਜੀ।
ਇਹ ਕਹਿੰਦਾ ਵੀ ਭਾਵੇਂ ਮੈਨੂੰ ਕੈਮਰੇ ਲਾ ਕੇ ਚਲਾਉਣੀਆਂ ਪੈ ਜਾਣ, ਮੈਂ ਵੋਟਾਂ ਚਲਾ ਦੂੰ ਪਾਈਪਾਂ, ਵੋਟਾਂ ਤੋਂ ਬਾਅਦ ਉਹਦੀ ਚਲਾ ਦੂੰ।
ਜੀ, ਜੀ।
ਸਾਡੀ ਵਾਰ-ਵਾਰ ਗੱਲ ਹੋਣ ਤੋਂ ਘੱਟੋ ਘੱਟ ਤਿੰਨ ਚਾਰ ਵਾਰੀ ਇਹਦੇ ਘਰੇ ਗਏ ਫਿਰ ਅਸੀਂ ਇਦੋਂ ਪਹਿਲਾਂ ਜਦੋਂ ਇਹਦਾ ਰਾਉਂਡ ਸੀ ਉਦੋਂ ਵੀ ਇਹਨੂੰ ਅੱਡੇ ਤੇ ਮਿਲੇ, ਜਦੋਂ ਹੁਣ 19 ਤਰੀਕ ਨੂੰ ਆਏ ਉਦੋਂ ਵੀ ਅੱਡੇ ਤੇ ਮਿਲੇ ਜਿੱਦੇ ਮੋਬਾਈਲ ਖੋਹੰਦਾ।
ਜੀ।
ਉਹ ਕੰਮ ਕਰਨ ਦੀ ਬਜਾਏ ਉਹ ਗਲ ਪੈਂਦਾ ਉਲਟਾ। ਇਹਨਾਂ ਨੂੰ ਕੁਰਸੀ ਦਾ ਇੰਨਾ ਹੰਕਾਰ ਹੋ ਗਿਆ ਕਿ ਇਹ ਲੋਕਾਂ ਦੀ ਗੱਲ ਹੀ ਨਹੀਂ ਸੁਣ ਰਹੇ। ਭਗਵੰਤ ਮਾਨ ਸਾਹਿਬ ਤਾਂ ਕਹਿੰਦੇ ਵੀ ਤੁਸੀਂ ਸੜਕਾਂ ਨਾ ਰੋਕੋ, ਤੁਸੀਂ ਮੁਜ਼ਾਹਰੇ ਧਰਨੇ ਜਾਇਜ਼ ਕਰੋ, ਮੰਤਰੀਆਂ ਦੇ ਬਾਰਾਂ ਮੂਹਰੇ ਜਾਓ, ਐਮਐਲਏ ਦੇ ਬਾਰਾਂ ਮੂਹਰੇ ਜਾਓ, ਅਫਸਰਾਂ ਦੇ ਬਾਰਾਂ ਮੂਹਰੇ ਜਾਓ। ਹਾਲਾਂਕਿ ਪਿੰਡ ਆ ਕੇ ਸਾਡੀ ਗੱਲ ਨਹੀਂ ਸੁਣਦੇ, ਇਹਨਾਂ ਦੇ ਹਾਜ਼ਮ ਹੀ ਨਹੀਂ ਆਉਂਦੀ ਕੀ ਗੱਲ ਕਿਹੜੇ ਪਾਸੇ ਨੂੰ ਜਾਂਦੀ ਆ ਉਹ ਗੱਲ ਇਹਨਾਂ ਦੀ। ਅਸੀਂ ਆਪਦੀ ਹੱਕ ਦੀ ਗੱਲ ਕਰਦੇ ਆ ਵੀ ਸਾਡੇ ਪਾਣੀ ਨਹੀਂ ਆਉਂਦਾ, ਸਾਨੂੰ ਪਾਣੀ ਦੇ ਦਿਓ। ਪਾਣੀ ਮੰਗਣ ਦੀ ਬਜਾਏ, ਉਹ ਪਾਈਪਾਂ ਚਲਾਉਣ ਦੀ ਬਜਾਏ ਉਲਟਾ ਸਾਡੇ ਗਲ ਪੈਂਦੇ ਆ, ਮੋਬਾਈਲ ਖੋਹਦੇ ਆ, ਜੋ ਵੀਡੀਓ ਬਣਾਉਂਦੇ ਆ। ਇਹ 'ਚ ਵੀਡੀਓ ਗਲਤ ਕੀ ਬਣ ਰਹੀ ਸੀ? ਉਹ ਸਾਨੂੰ ਵਿਸ਼ਵਾਸ ਦਿਵਾਉਂਦਾ ਵੀ ਮੈਂ ਚਲਾਉਣਾ ਹਰ ਹੀਲੇ, ਇਹ ਤਾਂ ਗੱਲ ਹੀ ਮੁੱਕਦੀ ਸੀ।
ਜਿਹੜਾ ਮੁੰਡਾ ਵੀਡੀਓ ਬਣਾ ਰਿਹਾ ਸੀ ਉਹ ਤੁਹਾਡੀ ਜਥੇਬੰਦੀ ਦਾ ਸੀਗਾ?
ਹਾਂ, ਸਾਡਾ ਵਰਕਰ ਆ, ਪਿੰਡ ਵਰਕਰ ਆ ਉਹ। ਉਹ ਤੇ ਉਹਦਾ ਭਰਾ ਸਰਪੰਚ ਹੈ, ਉਹਨਾਂ ਨਾਲ ਨਿੱਜੀ ਰੰਜਿਸ਼ ਰੱਖਦਾ ਉਹ ਸਰਪੰਚੀ ਤੌਰ ਤੇ। ਅਸੀਂ ਕਹਿੰਦੇ ਉਹ ਸਰਪੰਚ ਕਹਿੰਦਾ ਵੀ ਮੈਂ ਆਜ਼ਾਦ ਆ, ਆਜ਼ਾਦ ਹੀ ਰਹੂਗਾ ਮੈਂ ਕਿਸੇ ਨਾਲ ਮਿਲ ਕੇ ਨਹੀਂ ਚੱਲਦਾ।
ਜੀ,
ਉਹਦਾ ਕਰਕੇ ਥੋੜੀ ਜਿਹੀ ਰੰਜਿਸ਼ ਵੱਧ ਰੱਖਦਾ ਸੀ। ਇਸ ਕਰਕੇ ਅਸੀਂ ਉਹਦੇ ਵਿਰੋਧ 'ਚ ਨਹੀਂ ਆਉਣ ਦਿੰਦੇ। ਕੋਈ ਹਰ ਹੀਲਾ ਵਰਤੇ, ਜੇ ਉਹ ਤੇ ਕੋਈ ਕੇਸ ਕੂਸ ਪਾਉਣਾ ਚਾਹੁੰਦਾ, ਅਸੀਂ ਬਰਾਬਰ ਖੜਾਂਗੇ, ਅੜ ਕੇ ਖੜਾਂਗੇ।
ਨਹੀਂ ਤੇ ਉਹ ਜਦੋਂ ਫਿਰ ਐਮਐਲਏ ਸਾਹਿਬ ਨੇ ਮੋਬਾਈਲ ਖੋਹ ਲਿਆ ਤਾਂ ਫਿਰ ਉਹ ਮੋਬਾਈਲ ਕਿੱਧਰ ਗਿਆ ਹੁਣ?
ਮੋਬਾਈਲ ਅਸੀਂ ਵਾਪਸ ਉਹ ਤੁਰਤ ਖੋਹ ਕੇ ਮੋਬਾਈਲ ਉਹਨਾਂ ਤੋਂ ਆਪਦੇ ਕੋਲੇ ਰੱਖਿਆ।
ਐਮਐਲਏ ਸਾਹਿਬ ਤੋਂ ਫਿਰ ਤੁਸੀਂ ਦੁਬਾਰਾ ਮੋਬਾਈਲ ਖੋਹਿਆ?
ਹਾਂ, ਦੁਬਾਰਾ ਉੱਥੇ ਹੀ ਮੋਬਾਈਲ ਇਕੱਠ ਚੋਂ ਮੈਂ ਚੱਕਰ। ਹਾਂਜੀ, ਆਪ ਖੋਇਆ ਸੀ। ਉਹਨਾਂ ਨੇ ਮੋਬਾਈਲ ਖੋਹ ਕੇ ਪਿੱਛੇ ਕਰ ਲਿਆ, ਪਿੱਛੋਂ ਬਾਂਹ ਫੜ ਕੇ ਅਸੀਂ ਮੋਬਾਈਲ ਖੋਹ ਲਿਆ ਉੱਥੋਂ।
ਐਮਐਲਏ ਸਾਹਿਬ ਦੀ ਬਾਂਹ ਫੜ ਲਈ?
ਹਾਂ, ਬਾਂਹ ਫੜ ਕੇ ਮੋਬਾਈਲ ਖੋਹਿਆ। ਅਸੀਂ ਉਹਦਾ ਗਲਤ ਗਿਣਦੇ, ਕਾਨੂੰਨ ਹੀ ਗਲਤ ਹੈ। ਕਿਸੇ ਕੋਲੇ ਕੀ ਅਧਿਕਾਰ ਹੈ ਕਿਸੇ ਦੀ ਚੀਜ਼ ਖੋਹਣਾ? ਘੱਟੋ ਘੱਟ 50 ਬੰਦੇ ਆ ਅਸੀਂ, ਇੱਕ ਇਹ ਨਹੀਂ ਵੀ ਇੱਕ ਹੈ।
ਅੱਛਾ, ਇੰਨੇ ਬੰਦੇ ਸੀ।
ਹਾਂ ਜੀ, ਇੰਨੇ ਬੰਦੇ ਸੀ, ਵਿਰੋਧ ਕਰ ਰਹੇ ਸੀ ਉਹਦਾ ਉਸੇ ਤਰੀਕੇ ਨਾਲ, ਠੰਡੇ ਮਤੇ ਨਾਲ ਗੱਲਬਾਤ ਰਾਹੀਂ ਵਿਰੋਧ ਕਰ ਰਹੇ ਸੀ, ਨਾ ਕਿ ਕਾਲੀਆਂ ਝੰਡੀਆਂ ਦਿਖਾ ਕੇ ਜਾਊਂ।
ਪਿਆਰ ਨਾਲ ਵਿਰੋਧ ਹੁੰਦਾ ਸੀ, ਉਹ ਵਿਰੋਧ ਝੱਲਣ ਦੀ ਬਜਾਏ ਉਹ ਵਖਲਾਟ ਚ ਆ ਕੇ ਉਹਨੇ ਮੋਬਾਈਲ ਖੋਹ ਲਿਆ।
ਤੇ ਉਦੋਂ ਬਾਅਦ ਤੁਸੀਂ ਫਿਰ ਆਪਦੀ ਜਥੇਬੰਦੀ ਕੋਲੇ ਇਹ ਗੱਲ ਰੱਖੀ ਜਾਂ ਨਹੀਂ ਰੱਖੀ? ਇਹ ਕਿੰਨੀ ਤਰੀਕ ਦੀ ਘਟਨਾ ਗੀ?
ਇਹ 19 ਤਰੀਕ ਦੀ ਘਟਨਾ ਹੈ ਜੀ। ਜਥੇਬੰਦੀ ਕੋਲੇ ਗੱਲ ਗਈ ਹੋਈ ਹੈ, ਤੁਰਤ ਹੀ ਮੈਸੇਜ ਵਗ ਗਏ ਸੀ। ਅਸੀਂ ਸਮਾਂ ਦੀ ਇਹਦੇ ਬਾਹਰ ਚ ਆਉਣਾ ਸੀ, ਸਾਨੂੰ ਇੱਧਰ ਆ ਸ਼ੁਭ ਕਰਨ ਦੀ ਜੋ ਸ਼ਹੀਦੀ ਹੋਈ ਹੈ ਇਹਦੇ ਵਿੱਚ ਉਲਝੇ ਹੋਣ ਕਰਕੇ ਅਸੀਂ ਉੱਥੋਂ ਹਜੇ ਥੋੜਾ ਜਿਹਾ ਪਿੱਛੇ ਹਟੇ ਹੋਏ ਆ ਵੀ ਇੱਧਰਲਾ ਵਿਵਾਦ ਨਾ ਛੇੜੀਏ, ਪਹਿਲਾਂ ਇੱਧਰ ਆ ਸ਼ਹੀਦੀ ਵਾਲਾ ਕੰਮ ਆ ਜਿਹੜਾ ਉਹ ਵੀਰ ਦੀ ਸ਼ਹੀਦੀ ਹੋਈ ਆ, ਉਹਨੂੰ ਪੂਰਾ ਸਿਰੇ ਲਾਈਏ ਤਨ ਮਨ ਨਾਲ।
ਮਤਲਬ ਵੀ ਇਹ ਤੁਸੀਂ ਜਥੇਬੰਦੀ ਕੋਲੇ ਦੱਸਤਾ ਸਾਰੀ ਗੱਲ।
ਹਾਂਜੀ ਹਾਂਜੀ।
ਤੇ ਮੈਂ ਰੌਲਾ ਸਿਰਫ ਇਹ ਸੀ ਵੀ ਟੇਲਾਂ ਵਾਲੇ ਪਾਣੀ ਦਾ ਉਹ ਮਸਲਾ ਸੀ, ਤੁਸੀਂ ਗੱਲਬਾਤ ਕਰ ਰਹੇ ਸੀ।
ਟੇਲਾਂ ਤੇ ਪਾਣੀ ਅਜੇ ਵੀ ਨਹੀਂ ਪੂਰਾ ਹੋ ਰਿਹਾ। ਜਿਵੇਂ ਅੱਜ ਮੌਸਮ ਹੈ ਜੀ, ਅੱਜ ਜਾ ਕੇ ਦੇਖ ਲਓ ਟੇਲਾਂ ਸਾਡਾ ਨੁਕਸਾਨ ਕਰ ਰਹੀਆਂ ਹੋਣਗੀਆਂ, ਪਿੱਛੋਂ ਮੋਗੇ ਬੰਦ ਕਰ ਦਿੰਦੇ ਆ।
ਹਾਂਜੀ ਹਾਂਜੀ।
ਉਹ ਸਾਡੇ ਕੋਲੇ ਵੀਡੀਓ ਵੀ ਸੀ ਵੀ ਉਹਨੂੰ ਤੁਰਤ ਦਿਖਾਈ ਹੋਈ, ਜਿੱਦੇ ਉਹਨੇ ਜਾਣਾ ਸੀ ਉਹਦੇ ਪਿਛਲੇ ਮੋਗੇ ਬੰਦ ਸੀ, ਮੋਗਿਆਂ ਤੇ ਬੰਦੇ ਬੈਠੇ ਸੀ ਤੇ ਗਾਹਾਂ ਪਾਣੀ ਪੂਰਾ ਫੁੱਲ ਦਿਖਾ ਰਹੇ ਸੀ ਟੇਲਾਂ ਤੇ।
ਅੱਛਾ ਜੀ।
ਉਹਨੇ ਆਉਣ ਸਾਰ ਆਖਿਆ ਵੀ ਪਾਣੀ ਤਾਂ ਪੂਰਾ ਹੈ, ਅਸੀਂ ਨਾਲ ਦੀ ਨਾਲ ਉਹ ਵੀਡੀਓ ਦਿਖਾਤੀਆਂ, ਆਹ ਆਹ ਪਿੰਡਾਂ ਦੇ ਮੋਗੇ ਬੰਦ ਅੱਜ, ਐਸੇ ਕਰਕੇ ਪਾਣੀ ਸਾਡੇ ਪੂਰਾ।
ਹਾਂ। ਤੇ ਜਿਹੜੀ ਫਿਰ ਉਹ MLA ਸਾਹਿਬ ਵਾਲੀ ਉਹ ਜਿਹੜੀ ਕਲਿੱਪ ਆ, ਉਹ ਉਨੀ ਕੁ ਬਣ ਗਈ ਮੋਬਾਈਲ 'ਚ ਵੀਡੀਓ ਵਾਇਰਲ, ਉਹ ਕਿਹਨੇ ਕਰਤੀ ਫਿਰ?
ਹਾਂਜੀ, ਉਹ ਅਸੀਂ ਆਪ ਕਰੀ ਆ ਜੀ, ਕਿਹੜਾ ਪਿੰਡੋਂ ਕਰੀ ਆ, ਗਰੁੱਪਾਂ 'ਚ ਪਾਤੀ, ਉਹ ਉਦੋਂ ਗਾਂਹ ਵੱਧ ਗਈ ਉਹ ਹੌਲੀ ਹੌਲੀ।
ਉਹ ਤੁਸੀਂ ਕਰੀ? ਅੱਛਾ, ਉਹ ਤੁਸੀਂ ਲੋਕਾਂ ਨੂੰ ਦੱਸਣ ਵਾਸਤੇ।
ਹਾਂ ਹਾਂ, ਲੋਕਾਂ ਨੂੰ ਦੱਸਣ ਵਾਸਤੇ ਵੀ ਆਹ ਪਰਹੇਜ਼ ਆ ਇਹਨਾਂ ਦਾ। ਦੇਖੋ ਕੀ ਕਹਿੰਦੇ ਸੀ, ਕਹਿੰਦੇ ਸੀ ਅਸੀਂ ਕੈਮਰੇ ਲਵਾ ਦਿਆਂਗੇ, ਅੱਜ ਸਾਡੀ ਕੈਮਰਾ ਲੱਗਿਆ ਹੋਇਆ ਵੀ ਪੱਟ ਰਹੇ ਆ।
ਹੂੰ ਹੂੰ
ਸਾਡੇ ਕੋਲੇ ਕੋਈ ਅਧਿਕਾਰ ਨਹੀਂ ਕਿਸੇ ਕੋਲੇ ਵੀ ਕਿਸੇ ਤੋਂ ਕੋਈ ਚੀਜ਼ ਖੋਹਣੀ।
ਹੂੰ
ਥੋੜਾ ਜਿਹਾ ਹਾਜ਼ਮੇ ਨਾਲ ਗੱਲ ਕਰ ਰਹੇ, ਠੰਡੇ ਮਤੇ ਨਾਲ ਚੱਲੇ, ਕੰਮ ਹੋਣ ਨਾ ਹੋਣ ਉਹ ਵੱਖਰੀ ਗੱਲ ਆ, ਪਰ ਕਿਸੇ ਦੇ ਗਲ ਪੈਣਾ ਉਹ ਮਾੜੀ ਗੱਲ।
ਹੂੰ। ਤੇ ਹੁਣ ਜੇ ਤੁਹਾਡੇ ਤੇ ਕੋਈ ਕਾਰਵਾਈ ਕਰਨ ਵੀ ਸਾਡੀ ਵੀਡੀਓ ਵਾਇਰਲ ਕਰਤੀ ਜਾਏ?
ਹਰ ਹਾਲਤ ਝੱਲੂੰਗਾ, ਡਰ ਕੇ ਨਿਉ ਕੇ ਨਹੀਂ ਚੱਲਦਾ।
ਹੂੰ
ਬੇਸ਼ੱਕ ਗੋਲੀ ਮਰਾ ਦੇ ਖੜਾ ਕੇ ਗੋਲੀ ਵੀ ਝੱਲੂੰਗਾ ਮੈਂ, ਇੰਨਾ ਡਰਨ ਵਾਲਾ ਨਹੀਂ, ਨਾ ਡਰਪੋਕ ਐ। ਸੱਚ ਦੀ ਆਵਾਜ਼ ਠਾਵਾਂਗੇ, ਹਰ ਹੀਲੇ ਠਾਵਾਂਗੇ, ਰੁਕਦੇ ਨਹੀਂ।
ਹੂੰ
ਜਿੰਨਾ ਚਿਰ ਪਾਣੀ ਮਿਲਦਾ ਨਹੀਂ ਪਿੱਛੇ ਨਹੀਂ ਹਟਦੇ।
ਹੂੰ
ਅਸੀਂ ਲੋਕਾਂ ਨਾਲ ਖੜੇ ਹਾਂ, ਲੋਕਾਂ ਦੇ ਨੁਮਾਇੰਦੇ ਹਾਂ, ਲੋਕਾਂ ਖਾਤਰ ਅੱਜ ਵੀ ਜਾਨ ਜਾਵੇ, ਜਾਵੇ ਤਾਂ ਜਾਵੇ।
ਹੂੰ ਹੂੰ। ਤੇ ਉਦੋਂ ਬਾਅਦ ਚ ਫਿਰ ਤੁਹਾਡੇ ਨਾਲ ਕੋਈ ਸੰਪਰਕ ਕਰਿਆ ਇਹਨਾਂ ਦੇ ਬੰਦੇ ਨੇ?
ਨਹੀਂ, ਸਾਡੇ ਨਾਲ ਸੰਪਰਕ ਨਹੀਂ ਕਰਦਾ ਜੇ। ਅਸੀਂ ਪਹਿਲਾਂ ਵੀ ਉਹਦੇ ਘਰੇ ਵੀ ਮਿਲ ਕੇ ਆਏ ਹਾਂ ਕਈ ਵਾਰੀ, ਸਾਡੇ ਨਾਲ ਉਹ ਸੰਪਰਕ ਨਹੀਂ ਕਰਦਾ।
ਹੂੰ ਹੂੰ
ਉਹ ਬਖਲਾਟ ਚ ਆਉਂਦਾ, ਜਦੋਂ ਆਉਂਦਾ ਉਹ ਤਾਂ ਕਹਿ ਦਿੰਦਾ ਵੀ ਮੰਨ ਲਾ ਤੁਸੀਂ ਖੱਡਾ ਚਲਾਉਂਦੇ ਸੀ, ਸਾਡੇ ਪ੍ਰਧਾਨ ਨੂੰ ਕਹਿੰਦਾ, ਸਕੱਤਰ ਨੂੰ, ਜ਼ਿਲ੍ਹਾ ਸਕੱਤਰ ਨੂੰ ਹਰਜਿੰਦਰ ਸਿੰਘ ਬੱਗੀ ਦੇ, ਵੀ ਤੁਸੀਂ ਉਦੋਂ ਰੇਤੇ ਵਾਲਾ ਵੀ ਖੱਡਾ ਚਲਾਇਆ।
ਹੂੰ ਹੂੰ
ਅਸੀਂ ਕਿਹਾ ਵੀ ਇਹ ਗੱਲ ਨਹੀਂ, ਸਬੂਤ ਉਹਦੀਆਂ ਉੱਥੇ ਸਾਰਾ ਪਹੁੰਚ ਕੇ DSP SSP ਪਹੁੰਚ ਕੇ ਉੱਥੇ ਮੌਕਾ ਦੇਖਿਆ ਗਿਆ ਨਹੀਂ ਸੀ, ਪਰ ਅਸੀਂ ਸਬੂਤ ਕਰਦੇ ਉਹਦੇ ਅੱਜ ਤਿੰਨ ਚੱਲਦੇ ਆ।
ਹੂੰ। ਹਾਂ, ਨਹੀਂ MLA ਦੇ
ਹਾਂ, MLA ਦੇ ਆਪ ਦੇ ਤਿੰਨ ਚੱਲਦੇ ਆ, ਹਿੱਸਾ ਪੱਤੀ ਲੈਂਦਾ ਉਹਨਾਂ ਤੋਂ।
ਇਹ ਤੁਸੀਂ ਨਹੀਂ ਵੱਡਾ ਇਲਜ਼ਾਮ, ਗੰਭੀਰ ਇਲਜ਼ਾਮ ਲਾ ਰਹੇ ਹੋ ਤੁਸੀਂ। ਤੁਹਾਡੇ ਕੋਲੇ ਕੀ ਸਬੂਤ ਆ?
ਮੈਂ ਕਹਿੰਦਾ ਮੈਂ ਟਰੈਕਟ ਵੀ ਛਡਾਇਆ ਸਾਡੇ ਪਿੰਡੋਂ ਉਹਦਾ, ਅਰਜਨ ਟਰੈਕਟ ਘੇਰਿਆ ਹੋਇਆ ਲੋਕਾਂ ਤੋਂ ਵੀ ਆਹ ਦੇਖ ਲਓ ਇਹਨਾਂ ਦੀ ਆਹ। ਅਸੀਂ ਕਹਤਾ ਵੀ ਨਹੀਂ ਆਇਆ, ਆਪਣੀ ਨਿੱਜੀ ਦੁਸ਼ਮਣੀ ਨਹੀਂ ਕਿਸੇ ਨਾਲ।
ਹੂੰ ਹਾਂ
ਦੇਖੋ ਨਿੱਜੀ ਦੁਸ਼ਮਣੀ ਨਹੀਂ ਇਹ, ਅਸੀਂ ਕਹਿੰਦੇ ਆ ਵੀ ਅਸੀਂ ਤਾਂ ਆਪਦਾ ਹੱਕ ਮੰਗਦੇ ਆ, ਹੱਕ ਤੇ ਖੜਾਂਗੇ।
ਹਾਂ। ਨਹੀਂ, ਜਿਹੜੇ ਤੁਸੀਂ ਕਹਿ ਰਹੇ ਹੋ ਨਜਾਇਜ਼ ਉਹਦਾ ਚੱਲਦਾ ਕੁਛ ਉਹ।
ਉਹ ਚੱਲੀ ਜਾਂਦਾ, ਦੇਖ ਲਓ ਜਾ ਕੇ, ਅੱਜ ਤੁਸੀਂ ਵਗ ਜਾਓ ਮੈਸਰਖਾਨੇ ਚ ਤਿੰਨ ਖੰਡੇ ਚੱਲਦੇ ਆ,
ਹੂੰ। ਵੀ ਤੁਹਾਡੇ ਕੋਲੇ ਉਹਦੀਆਂ ਵੀਡੀਓ ਹੈਗੀਆਂ ਸਾਰਾ ਕੁਛ?
ਸਭ ਕੁਛ ਹੈ ਜੀ। ਅਸੀਂ ਤੁਹਾਨੂੰ ਟਰੈਕਟ ਤੁਰੇ ਜਾਂਦੇ ਦਿਖਾ ਦਿਆਂਗੇ।
ਤੇ ਤੁਸੀਂ ਫਿਰ ਸ਼ਿਕਾਇਤ ਸ਼ਕੂਤ ਨਹੀਂ ਕੀਤੀ ਕਿਸੇ ਨੂੰ ਅਫਸਰ ਨੂੰ?
ਅਸੀਂ ਇਹ ਕੰਮਾਂ 'ਚ ਪੈਣਾ ਹੀ ਨਹੀਂ ਜੀ, ਅਸੀਂ ਵਿਵਾਦ 'ਚ ਨਹੀਂ ਪੈਣਾ।
ਹਾਂ।
ਅਸੀਂ ਤਾਂ ਆਪਦਾ ਹੱਕ ਲੈਣ ਖਾਤਰ ਖੜ੍ਹੇ ਹਾਂ, ਹੱਕ ਲਵਾਂਗੇ। ਜਦੋਂ ਉਹ ਥੋੜ੍ਹਾ ਜਿਹਾ ਵੱਧਦਾ ਉਦੋਂ ਉਹਨੂੰ ਉਹੋ ਜਿਹਾ ਜਵਾਬ ਦਿੱਤਾ ਜਾਂਦਾ।
ਨਹੀਂ, ਤੁਹਾਡੇ ਏਰੀਏ 'ਚ ਆ ਪਿੱਛੇ ਜੇ ਇੱਕ ਵੱਡੀ ਰੈਲੀ ਵੀ ਹੋਈ ਸੀ, ਮੁੱਖ ਮੰਤਰੀ ਦਿੱਲੀ ਵੀ ਆਏ ਸੀ, ਪੰਜਾਬ ਵੀ ਆਏ ਸੀ, ਤੁਹਾਡੇ ਏਰੀਏ ਨੂੰ ਜਾਂ ਬਠਿੰਡੇ ਸਾਰੇ ਜ਼ਿਲ੍ਹੇ ਨੂੰ ਫੰਡ ਫੁੰਡ ਹੀ ਬਹੁਤ ਦੇ ਕੇ ਗਏ, ਪਰ ਕੰਮ ਕੁੰਮ ਕੋਈ?
ਕੋਈ ਕੰਮ ਨਹੀਂ ਪਿੰਡਾਂ 'ਚ ਹੋ ਰਿਹਾ ਜੀ। ਸਾਡੇ ਤਾਂ ਜਾ ਕੇ ਦੇਖ ਲਓ, ਛੱਪੜ 'ਤੇ ਜਾ ਕੇ ਦੇਖ ਲਓ, ਛੱਪੜ 'ਚ ਡਰ ਲੱਗਦਾ। ਪਿੰਡ ਦੇ ਵਿਚਾਲੇ ਛੱਪੜ ਹੈ, ਜੰਗਲ ਬਣਿਆ ਹੋਇਆ ਇੱਕ ਜੰਗਲ।
ਹੂੰ
ਉਹ ਉੱਥੇ ਠੇਕਾ ਵੀ ਹੋਇਆ ਉਹਦਾ 32 ਲੱਖ ਦਾ, ਪਰ ਇਹਨੇ ਅੱਜ ਤੱਕ ਕੰਮ ਨਹੀਂ ਚੱਲਣ ਦਿੱਤਾ।
ਹੂੰ
ਕਹਿ ਦਿੰਦਾ ਜਿੰਨਾ ਚਿਰ ਸਰਪੰਚ ਨਹੀਂ ਬਦਲੀਦਾ ਮੈਂ ਕੰਮ ਨਹੀਂ ਚੱਲਣ ਦਿੰਦਾ।
ਹੂੰ ਅੱਛਾ, ਤੁਹਾਡੇ ਸਰਪੰਚ ਨਾਲ ਵੀ ਉਹ ਆ?
ਹਾਂ ਜੀ, ਸਰਪੰਚ ਨਾਲ ਕਿਉਂ ਸਾਰਿਆਂ ਨਾਲ ਵਿਰੋਧ ਪਾਉਂਦਾ ਜਿਹੜਾ ਕੋਲੇ ਬੰਦਾ।
ਹੂੰ। ਨਹੀਂ ਨਹੀਂ, ਹਲਕੇ ਦੇ ਵਿੱਚ ਹੁਣ ਹੋਰ ਵੀ ਪਿੰਡ ਹੋਣਗੇ, ਉੱਥੇ ਕੰਮ ਕੁੰਮ ਚੱਲਦਾ ਕਿ ਤੁਹਾਡੇ ਇਕੱਲੇ ਪਿੰਡ 'ਚ ਹੀ ਕੋਈ?
ਨਹੀਂ ਨਹੀਂ, ਅਸੀਂ ਤਾਂ ਕਿਤੇ ਦੇਖੋ ਜੀ ਸਾਰੇ ਹਲਕੇ 'ਚ ਤੁਰੇ ਫਿਰਦੇ ਆ, ਕੀ ਆਖਣਾ ਕਿਤੇ ਕੋਈ ਮਾੜਾ ਮੋਟਾ ਚੱਲਦਾ ਹੋਵੇ, ਨਹੀਂ ਕਿਤੇ ਕੋਈ ਕੰਮ ਨਹੀਂ ਚੱਲ ਰਿਹਾ।
ਹੂੰ
ਕੋਈ ਉਨੀ ਨਿੱਕੇ ਮਾੜਾ ਮੋਟਾ ਜਿਹੜਾ ਮਿਲ ਕੇ ਕੋਈ ਚੱਲਦਾ ਹੋਵੇ ਉਹ ਚੱਲਦਾ ਹੋਵੇ, ਨਹੀਂ ਅਸੀਂ ਕਹਿ ਨਹੀਂ ਸਕਦੇ। ਸਾਡੇ ਪਿੰਡਾਂ 'ਚ ਤਾਂ ਜਾ ਕੇ ਹਾਲਤ ਦੇਖ ਲਓ।
ਹੂੰ। ਤੇ ਜਿਹੜਾ ਇੱਕ ਹੋਰ ਮੈਂ ਤੁਹਾਨੂੰ ਦੁਬਾਰਾ ਪੁੱਛੂੰਗਾ, ਜਿਵੇਂ ਹੁਣ ਮੋਬਾਈਲ ਖੋਹ ਲਿਆ, ਉਹਦਾ ਕਿਤੇ ਕਾਰਨ ਕੋਈ ਹੋਰ ਤਾਂ ਨਹੀਂ?
ਹਾਂਜੀ,
ਕੱਲ੍ਹ ਨੂੰ MLA ਸਾਹਿਬ ਵੀ ਆ ਜਾਣ ਜਾਂ ਕੋਈ ਹੋਰ ਗੱਲਬਾਤ, ਅਸੀਂ ਉਹਨਾਂ ਦਾ ਵੀ ਪੱਖ ਲੈਣ ਦੀ ਕਿਰਾਂ ਦਾ ਕੋਸ਼ਿਸ਼ ਕਰਾਂਗੇ ਵੀ ਭਾਈ ਤੁਸੀਂ ਆਪਦਾ ਪੱਖ ਦਿਓ।
ਉਹਦਾ ਪੱਖ ਲੈਣਾ ਬਣਦਾ ਜ਼ਰੂਰ, ਉਹਦਾ ਕੋਈ ਕਾਰਨ ਨਹੀਂ।
ਹੂੰ
ਗੱਲਬਾਤ ਚੱਲ ਰਹੀ ਸੀ, ਗੱਲਬਾਤ 'ਚ ਉਹ ਬਖਲਾਟ 'ਚ ਆ ਕੇ ਉਹਨਾਂ ਨੇ ਮੋਬਾਈਲ ਨੂੰ ਹੱਥ ਪਾ ਲਿਆ ਸੀ, ਆਪਦਾ ਵਾਪਸ ਖੋਹ ਲਿਆ।
ਹੂੰ
ਬਸ ਇੱਥੇ ਹੀ ਹੋਈ ਆ। ਸਾਡੀ ਪਾਣੀ ਦੇ ਮੁੱਦੇ ਤੇ ਗੱਲ ਚੱਲਦੀ ਹੈ। ਤਿੰਨ ਪਿੰਡਾਂ ਦਾ ਮਸਲਾ, ਪਹਿਲਾਂ ਕੋਟਭਾਰੇ 'ਚ ਵੀ ਇਹ ਮਸਲਾ ਉੱਠਿਆ ਜਿੱਦੇ ਗਿਆ ਇਹ ਸਾਡੇ ਨਾਲ ਪਹਿਲਾਂ 2 ਦਿਨ ਪਹਿਲਾਂ ਕੋਟਭਾਰੇ ਗਿਆ।
ਹੂੰ ਹੂੰ
ਕੋਟਭਾਰੇ ਉਹਨਾਂ ਨੇ ਉਹਦੇ ਵਿੱਚ ਬਹਿ ਕੇ ਉੱਥੇ ਗੱਲ, ਉੱਥੇ ਖੜੇ ਹੋ ਕੇ ਗੱਲ ਸੁਣਾਤੀ।
ਹੂੰ
ਅਸੀਂ ਅੱਡ ਖੜ ਕੇ ਗੱਲ ਸੁਣਾਉਣਾ ਚਾਹੁੰਦੇ ਸੀ, ਅਸੀਂ ਕਹਿੰਦੇ ਸੀ ਵਿੱਚ ਨਾ ਖੱਲਰ ਪਵੇ।
ਹੂੰ
ਉਹ ਨਹੀਂ ਚੱਲਿਆ ਗਿਆ, ਸੱਚ ਸੁਣਨਾ ਔਖਾ ਲੱਗਿਆ ਉਹਨਾਂ ਨੂੰ।
ਹੂੰ। ਬਸ ਇੰਨੀ ਹੀ ਗੱਲ, ਇੰਨੀ ਗੱਲਬਾਤ, ਕੋਈ ਗਾਲੀ ਗਲੋਚ ਜਾਂ ਕੋਈ ਹੋਰ
ਇੰਨੀ ਗੱਲ ਸੀ, ਇੰਨੀ ਗੱਲ। ਕੋਈ ਕੁਛ ਹੀ ਨਹੀਂ ਅੱਜ ਤੱਕ ਗਾਲੀ ਗਲੋਚ ਨਾ ਅਸੀਂ ਦੇਣੀ ਹੈ ਕਿਸੇ ਨੂੰ, ਨਾ ਦਿੱਤੀ ਹੈ ਜੀ।
ਨਹੀਂ? ਹਾਂ।
ਅਸੀਂ ਤਾਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਹੁੰਦੇ ਹਾਂ।
ਹੂੰ
ਦੇਖੋ ਜੇ ਉਦੋਂ ਬਾਅਦ ਅਗਲਾ ਨਹੀਂ ਮੰਨੂ, ਵਿਰੋਧ ਕਰ ਦਾਂਗੇ ਕਾਲੇ ਝੰਡਿਆਂ ਨਾਲ, ਗਾਲੀ ਗਲੋਚ ਨਾਲ। ਉਹਦੇ ਨਾਲ ਸਾਡੀ ਨਿੱਜੀ ਦੁਸ਼ਮਣੀ ਤਾਂ ਨਹੀਂ, ਇਹ ਤਾਂ 4-5 ਸਾਲਾਂ ਲਈ ਆ, ਫਿਰ ਕੋਈ ਹੋਰ ਆਜੂ।
ਹੂੰ
ਆਏ ਮੇਲੇ ਕੁਰਸੀ ਤਾਂ ਬਦਲਦੀ ਰਹੂ ਨਾ, ਸਾਡੀ ਨਿੱਜੀ ਦੁਸ਼ਮਣੀ ਕਿਸੇ ਨਾਲ ਨਹੀਂ।
ਜੀ ਜੀ। ਹੂੰ
ਸਾਡਾ ਤਾਂ ਕੰਮ ਨਹੀਂ ਮਸਲਾ, ਜਿਹੜਾ ਕੰਮ ਨਹੀਂ ਕਰਦਾ ਉਹਦੇ ਬਰਖਲਾਫ ਹੈ, ਜਿਹੜਾ ਕੰਮ ਕਰਦਾ ਉਹਨੂੰ ਸਲਾਮ ਹੈ।
ਹੂੰ। ਤੇ ਇਹ ਇਹਨਾਂ ਦਾ ਉੱਥੇ ਕੋਈ ਪ੍ਰੋਗਰਾਮ ਸੀ ਤੁਹਾਡੇ ਪਿੰਡ? ਪ੍ਰੋਗਰਾਮ ਕੀ ਸੀ?
ਪ੍ਰੋਗਰਾਮ ਰੱਖਿਆ ਹੋਇਆ ਸੀ ਜਿਹੜਾ ਇਹਨਾਂ ਨੇ ਹੁਣ ਆ ਚਲਾਇਆ ਹੋਇਆ ਵੀ ਕੰਮਾਂ ਬਾਰੇ, ਵੀ ਨਾਲ ਲੈ ਕੇ ਅਫਸਰਾਂ ਨੂੰ ਵੀ ਅਸੀਂ ਤੁਰਤ ਕੰਮ ਕਰਦੇ ਹਾਂ।
ਹਾਂਜੀ ਹਾਂਜੀ।
ਅਸੀਂ ਉਸੇ ਬਾਰੇ ਹੀ ਸੁਣਾ ਰਹੇ ਸੀ ਵੀ ਹਾਂ ਦਰਬਾਰ ਵਾਲਾ, ਉਹ ਦਰਬਾਰ ਵਾਲਾ ਕੰਮ ਸਾਡੇ ਚੱਲਿਆ ਹੋਇਆ ਸੀ।
ਸਰਕਾਰ ਤੁਹਾਡੇ ਦਰਬਾਰ ਵਾਲਾ। ਹਾਂ
ਉਹ ਦਰਬਾਰ 'ਚ ਅਸੀਂ ਨਹੀਂ ਵੜੇ, ਇਸੇ ਕੰਮ ਦੇ ਬਾਰੇ ਨਹੀਂ ਵੜੇ ਵੀ ਖਿਲਾਰ ਨਾ ਪਵੇ, ਅਸੀਂ ਪਾਸੇ ਖੜ ਕੇ ਗੱਲ ਕਰ ਲਈਏ।
ਹਾਂ। ਹੂੰ
ਉਹਨੇ ਉਸ ਤੋਂ ਬਾਅਦ ਗੱਲ ਵੀ ਕਰੀ ਆ, ਅਸੀਂ ਰੋਕਿਆ ਵੀ ਨਹੀਂ। ਸਾਨੂੰ ਕਹਿੰਦਾ ਸੀ ਮੈਂ ਪਿੰਡ 'ਚ ਨਹੀਂ ਆਉਂਦਾ ਜੇ ਤੁਸੀਂ ਕਹਿੰਦੇ ਹੋ।
ਹੂੰ
ਅਸੀਂ ਕਹਤਾ ਨਹੀਂ, ਪਿੰਡ 'ਚੋਂ ਅਸੀਂ ਰੋਕ ਨਹੀਂ ਰਹੇ, ਅਸੀਂ ਗੱਲ ਸੁਣਾਉਣ ਖਾਤਰ ਸੱਦਿਆ ਤੁਹਾਨੂੰ, ਆਓ ਗੱਲ ਸੁਣੋ ਸਾਡੀ ਤੇ ਆਪਦਾ ਕੰਮ ਆਪਦੀ ਸੁਣਾ ਕੇ ਜਾਓ।
ਹੂੰ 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 ਹੂੰ
ਪਰ ਸੱਚ ਸੁਣਨਾ ਬਹੁਤ ਔਖਾ, ਸੱਚ ਸੁਣਿਆ ਨਹੀਂ ਗਿਆ।
ਹੂੰ
ਬਖਲਾਟ 'ਚ ਆ ਕੇ ਮੋਬਾਈਲ ਖੋਹ ਲਿਆ, ਬਾ ਇੱਥੇ ਹੀ ਸਾਡੀ ਨਿਬੜ ਗਈ, ਅਸੀਂ ਵਾਪਸ ਲੈ ਲਿਆ, ਖੋਹ ਲਿਆ ਉਹ ਤੋਂ ਮੋਬਾਈਲ ਆਪਦਾ।
ਹੂੰ ਹੂੰ।
ਜੀ ਬਾਈ, ਨਹੀਂ ਗੱਲ ਜੀ।
ਹਾਂ, ਇੰਨੀ ਗੱਲ ਹੀ ਸੀ।
ਜੀ ਜੀ ਗੁਰਮੇਲ ਜੀ, ਧੰਨਵਾਦ ਜੀ।
ਠੀਕ, ਹਾਂਜੀ, ਧੰਨਵਾਦ।
ਅਸੀਂ ਸੋ ਇਸ ਮਾਮਲੇ ਦੇ ਉੱਤੇ MLA ਸਾਹਿਬ ਨੂੰ ਇੱਕ ਵਾਰੀ ਕਾਲ ਜ਼ਰੂਰ ਕਰਾਂਗੇ, ਫੋਨ ਤੇ ਸੰਪਰਕ ਕਰਨ ਦੀ ਉਹਨਾਂ ਦੇ ਨਾਲ ਕੋਸ਼ਿਸ਼ ਕਰਾਂਗੇ। ਜੇ ਉਹਨਾਂ ਨੇ ਸਾਨੂੰ ਸਮਾਂ ਦਿੱਤਾ ਮਿਲ ਕੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਜੇ ਫੋਨ ਦੇ ਉੱਤੇ ਆਪਦਾ ਪੱਖ ਰੱਖਿਆ ਤਾਂ ਫੋਨ ਵਾਲੀ ਤੁਹਾਨੂੰ ਰਿਕਾਰਡਿੰਗ ਇਦੋਂ ਬਾਅਦ ਤੁਸੀਂ ਕਲਿੱਪ ਤੋਂ ਬਾਅਦ ਜ਼ਰੂਰ ਸੁਣੋਗੇ। ਜੇ ਮੰਨ ਕੇ ਚੱਲੋ ਵੀ ਉਹਨਾਂ ਨੇ ਨਾ ਆਪਦਾ ਪੱਖ ਰੱਖਿਆ ਤਾਂ ਅਸੀਂ ਥੱਲੇ ਪੱਟੀ ਚਲਾ ਕੇ ਤੁਹਾਨੂੰ ਦੱਸ ਵੀ ਦੇਵਾਂਗੇ ਵੀ ਉਹਨਾਂ ਨੇ ਆਪਦਾ ਪੱਖ ਰੱਖਿਆ ਜਾਂ ਨਹੀਂ ਰੱਖਿਆ। ਜੇ ਪੱਖ ਰੱਖਿਆ ਤਾਂ ਕੀ ਪੱਖ ਰੱਖਿਆ, ਉਹ ਵੀ ਤੁਹਾਨੂੰ ਸੁਣਾ ਦਾਂਗੇ। ਅਸੀਂ ਉਹਨਾਂ ਨਾਲ ਵੀ ਰਾਬਤਾ ਕਰਨ ਦੀ ਕੋਸ਼ਿਸ਼ ਕਰਾਂਗੇ। ਧੰਨਵਾਦ ਜੀ। ਆਪਾਂ ਜਿਹੜੀ ਉਹਨਾਂ ਨੂੰ ਇਹ ਕਾਲ ਆ, ਇਹ WhatsApp ਦੇ ਉੱਤੇ ਕਾਲ ਲਾਈ ਆ। ਇੱਕ ਵਾਰ ਆਪਾਂ ਉਹਨਾਂ ਨੂੰ ਸਿੱਧੀ ਜਿਹੜੀ ਕਾਲ ਆ, ਸਿੱਧੀ ਕਾਲ ਵੀ ਆਪਾਂ ਉਹਨਾਂ ਨੂੰ ਲਾ ਕੇ ਦੇਖ ਲੈਂਦੇ ਆ। ਜੇ ਉਹ ਕਾਲ ਚੱਕਦੇ ਨੇ, ਉਹਨਾਂ ਤੋਂ ਜ਼ਰੂਰ ਉਹਨਾਂ ਦਾ ਪੱਖ ਜਾਣਨ ਦੀ ਕੋਸ਼ਿਸ਼ ਕਰਾਂਗੇ। ਆਪਾਂ ਹੁਣ ਉਹਨਾਂ ਨੂੰ ਸਿੱਧੀ ਕਾਲ ਲਾਈ ਆ, ਕਿਉਂਕਿ ਇਹ ਸਾਰਾ ਮਾਮਲਾ ਜਿਵੇਂ ਗੁਰਮੇਲ ਸਿੰਘ ਜੀ ਨੇ ਦੱਸਿਆ ਵੀ ਇਹ ਸਾਰਾ ਮਾਮਲਾ ਜਿਹੜਾ ਹੈਗਾ ਉਹ 19 ਤਰੀਕ ਦਾ, ਯਾਨੀ ਕਿ 19 ਫਰਵਰੀ 2024 ਦਾ ਇਹ ਮਾਮਲਾ ਹੈਗਾ। ਤੇ ਜਿਹੜਾ ਉਹਨਾਂ ਨੇ ਪਿੰਡ ਦੱਸਿਆ ਰਾਮਗੜ੍ਹ ਭੂੰਦੜ ਪਿੰਡ ਦੀ ਇਹ ਗੱਲ ਆ, ਜਿਹੜਾ ਮੌੜ ਹਲਕੇ ਦਾ ਪਿੰਡ ਆ, ਜਿੱਥੇ ਪ੍ਰੋਗਰਾਮ ਰੱਖਿਆ ਗਿਆ ਸੀ ਸਰਕਾਰ ਵਾਲਾ, ਜਿੱਥੇ ਉਹ ਸਰਟੀਫਿਕੇਟ ਵਗੈਰਾ ਬਣਦੇ ਨੇ, ਤਾਂ ਉੱਥੇ ਜਥੇਬੰਦੀਆਂ ਦੇ ਕੁਝ ਨੁਮਾਇੰਦਿਆਂ ਨੇ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰੀ ਤੇ ਉੱਥੋਂ ਹੀ ਉਹ ਕਲਿੱਪ ਨਿਕਲਦਾ, ਕਿਉਂਕਿ ਇਹ ਕਲੀਅਰ ਨਹੀਂ ਹੋ ਰਿਹਾ ਸੀ ਵੀ ਉਹ ਕਲਿੱਪ ਓਰੀਜਨਲ ਆ ਜਾਂ ਫੇਕ ਬਣਾਇਆ ਗਿਆ।
The person you're calling is not answering.
ਉਹਨਾਂ ਨੇ ਕਾਲ ਨਹੀਂ ਚੱਕੀ। ਦੋ ਵਾਰ ਆਪਾਂ ਉਹਨਾਂ ਨੂੰ ਕਾਲ ਕਰ ਲਈ ਆ ਤੇ ਆਪਾਂ ਜਿਹੜੇ ਹੁਣ ਉਹਨਾਂ ਦੇ PA ਨੇ, ਸਾਨੂੰ ਪਤਾ ਲੱਗਿਆ, ਸਾਨੂੰ ਨੰਬਰ ਮਿਲਿਆ ਹੈਗਾ, ਉਹਨਾਂ ਦਾ ਨਾਮ ਆ ਰੇਸ਼ਮ ਸਿੰਘ। ਉਹਨਾਂ ਨੂੰ ਵੀ ਕਾਲ ਕਰਕੇ ਦੇਖਦੇ ਆ। ਰੇਸ਼ਮ ਸਿੰਘ ਦਾ ਸਾਨੂੰ ਪਤਾ ਲੱਗਿਆ, ਉਹਨਾਂ ਦਾ ਨੰਬਰ ਲਿਆ ਅਸੀਂ ਤੇ ਉਹਨਾਂ ਨੂੰ ਵੀ ਕਾਲ ਕਰਕੇ ਦੇਖਦੇ ਆ ਸਿੱਧੀ ਕਾਲ। ਜੇ ਉਹ ਕਾਲ ਚੱਕਦੇ ਨੇ ਤਾਂ ਆਪਾਂ ਸੰਪਰਕ ਬਣਾਉਣ ਦੀ ਉਹਨਾਂ ਨਾਲ ਕੋਸ਼ਿਸ਼ ਕਰਾਂਗੇ, ਕਿਉਂਕਿ ਕਲਿੱਪ ਕਈ ਖਾਸ ਕਰਕੇ ਜੇ ਅਸੀਂ ਗੱਲ ਕਰੀਏ ਅਕਾਲੀ ਦਲ ਦੇ ਲੀਡਰ ਵਿਕਰਮ ਮਜੀਠੀਆ ਨੇ ਵੀ ਇਹ ਕਲਿੱਪ ਪੋਸਟ ਕੀਤੀ ਹੈ ਤੇ ਹੋਰ ਬਹੁਤ ਸਾਰੀਆਂ ਜਿਹੜੀਆਂ ਸੋਸ਼ਲ ਆਪਾਂ ਕਹਿ ਦਈਏ ਵੀ ਜਿੰਨੇ WhatsApp group ਨੇ ਜਾਂ ਹੋਰ ਕਿਤੇ ਬਹੁਤ ਕਿਤੇ ਜਿਹੜੀ ਇਹ ਕਲਿੱਪ ਵਾਇਰਲ ਹੋ ਰਹੀ ਆ। ਤਾਂ ਜਿਵੇਂ ਆਪਾਂ ਨੂੰ ਜਥੇਬੰਦੀਆਂ ਦੇ ਨੁਮਾਇੰਦੇ ਦੱਸ ਕੇ ਗਏ ਸੀਗੇ ਵੀ ਉਹ ਕਲਿੱਪ ਉਹਨਾਂ ਵੱਲੋਂ ਹੀ ਵਾਇਰਲ ਕੀਤੀ ਗਈ ਆ, ਸੋ ਇਹ ਵੀ ਇੱਕ ਨਵੀਂ ਜਿਹੜੀ ਗੱਲ ਨਿਕਲ ਕੇ ਸਾਹਮਣੇ ਆਈ ਆ।
The person you're calling.
ਇਹਨਾਂ ਨੇ ਵੀ ਨਹੀਂ ਆਪਾਂ ਨੂੰ ਕਾਲ ਚੱਕਿਆ। ਆਪਾਂ ਇੱਕ ਵਾਰ ਇਹਨਾਂ ਨੂੰ ਵੀ WhatsApp ਦੇ ਉੱਤੇ ਕਾਲ ਲਾ ਕੇ ਦੇਖਦੇ ਹਾਂ। ਦੋਨੇ ਪਾਸੇ ਹੀ ਆਪਾਂ ਇਹਨਾਂ ਨੂੰ ਟਰਾਈ ਕਰਕੇ ਦੇਖਦੇ ਹਾਂ ਵੀ ਜੇ ਚੱਕ ਲੈਣਗੇ, ਉਹਨਾਂ ਦਾ ਵੀ ਪੱਖ ਲੈਣਾ ਬਣਦਾ ਹੈਗਾ। ਤੇ ਆਪਾਂ ਇਹਨਾਂ ਨੂੰ ਦੇਖਦੇ ਹਾਂ ਜੇ ਇਹਨਾਂ ਦਾ ਨੰਬਰ WhatsApp ਦੇ ਉੱਤੇ ਸ਼ੋਅ ਹੋਇਆ ਇਹ ਨੰਬਰ ਆਪਾਂ ਇਹਨਾਂ ਨੂੰ ਦੇਖਦੇ ਹਾਂ ਕਾਲ ਲਾ ਕੇ। ਹਾਂਜੀ, ਨੰਬਰ ਇਹ ਸ਼ੋਅ ਹੋ ਰਿਹਾ ਹੈਗਾ। ਫੋਟੋ ਵੀ MLA ਸਾਹਿਬ ਦੀ ਲੱਗੀ ਆ ਇਸ ਨੰਬਰ ਦੇ ਉੱਤੇ, ਰੇਸ਼ਮ ਸਿੰਘ ਜੀ ਦਾ ਨੰਬਰ ਆ। MLA ਸਾਹਿਬ ਤੇ ਅਰਵਿੰਦ ਕੇਜਰੀਵਾਲ ਦੀ ਤਸਵੀਰ ਜਿਹੜੀ ਲੱਗੀ ਹੋਈ ਆ। ਇੱਕ ਵਾਰੀ ਅਸੀਂ ਤੁਹਾਨੂੰ ਜਿਹੜਾ ਦਿਖਾ ਵੀ ਦਿੰਨੇ ਹਾਂ ਉਹਨਾਂ ਦੇ PA ਦਾ ਜਿਹੜਾ ਨੰਬਰ ਆ। WhatsApp ਦੇ ਉੱਤੇ ਆਪਾਂ ਕਾਲ ਉਹਨਾਂ ਨੂੰ ਲਾਈ ਹੋਈ ਆ, ਜੇ ਆਪਣਾ ਉਹ ਗੱਲ ਕਰਾ ਸਕਣ MLA Sukhbir Maiserkhana ਦੇ ਨਾਲ। ਆਪਾਂ ਪੱਖ ਲੈਣ ਦੀ ਕੋਸ਼ਿਸ਼ ਕਰਦੇ ਹਾਂ ਆਪਾਂ ਉਹਨਾਂ ਦਾ।
ਅਸੀਂ ਜਦੋਂ ਤੱਕ ਇਹ ਵੀਡੀਓ ਬਣਾ ਰਹੇ ਹਾਂ, ਹੁਣ ਜਿਹੜਾ ਸਮਾਂ ਗਾ 1:15 ਦਾ ਜਿਹੜਾ ਟਾਈਮ ਆ ਉਹ ਸਾਡੇ ਕੋਲੇ ਹੋਇਆਗਾ ਤੇ ਅਸੀਂ ਸ਼ਾਮ ਤੱਕ ਇਹ ਵੀਡੀਓ ਪੋਸਟ ਕਰਨਾ ਸੀ, ਉਦੋਂ ਤੱਕ ਨੋ ਆਨਸਰ, ਨੋ ਆਨਸਰ ਆ ਗਿਆ ਇੱਧਰੋਂ, ਨਹੀਂ ਕਾਲ ਉਹਨਾਂ ਨੇ ਚੱਕੀ ਸੀ। ਉਦੋਂ ਤੱਕ ਇੱਕ ਦੋ ਵਾਰੀ ਹੋਰ ਕਾਲ ਕਰਨ ਦੀ ਕੋਸ਼ਿਸ਼ ਕਰਾਂਗੇ, ਜੇ ਇਹਨਾਂ ਨੇ ਪੱਖ ਦਿੱਤਾ ਤਾਂ ਅਸੀਂ ਪੱਖ ਜ਼ਰੂਰ ਲੋਕਾਂ ਨੂੰ ਉਹ ਸੁਣਾਵਾਂਗੇ ਜਾਂ ਪੱਖ ਲੋਕਾਂ ਦੇ ਸਾਹਮਣੇ ਰੱਖਾਂਗੇ, ਕਿਉਂਕਿ ਕੱਲ੍ਹ ਨੂੰ ਇਹ ਨਾ ਕਹਿਣ ਵੀ ਸਾਨੂੰ ਕਿਸੇ ਨੇ ਕਾਲ ਨਹੀਂ ਕੀਤੀ ਜਾਂ ਸਾਡਾ ਪੱਖ ਲੈਣ ਦੀ ਕੋਸ਼ਿਸ਼ ਨਹੀਂ ਕੀਤੀ ਜਾਂ ਸਾਨੂੰ ਸਿਰਫ ਇਹ ਇੱਕ ਬਦਨਾਮ ਕਰਨ ਦੀ ਕੋਸ਼ਿਸ਼ ਆ। ਸੋ ਆਪਾਂ ਦੋ ਵਾਰ ਜਿਹੜਾ MLA ਸਾਹਿਬ ਨੂੰ ਵੀ ਕਾਲ ਕੀਤੀ ਆ, ਹਾਲਾਂਕਿ ਆ ਕੈਮਰਾ ਔਨ ਹੋਣ ਤੋਂ ਪਹਿਲਾਂ ਵੀ ਅਸੀਂ ਇੱਕ ਦੋ ਵਾਰੀ ਇਹਨਾਂ ਨੂੰ ਕਾਲ ਕਰ ਲਈ ਸੀ ਵੀ ਰਿਕਾਰਡ ਕਰ ਲਾਂਗੇ, ਸਿੱਧੇ ਹਿਸਾਬ ਨਾਲ ਉਵੇਂ ਨਹੀਂ ਹੋਈ, ਤਾਂ ਇਹਨਾਂ ਨੂੰ ਕਾਲ ਕੀਤੀ ਆ MLA ਸਾਹਿਬ ਨੂੰ ਤੇ WhatsApp ਦੇ ਉੱਤੇ ਵੀ ਤੇ ਸਿੱਧੀ ਡਾਇਰੈਕਟ ਕਾਲ ਵੀ, ਤੇ ਉਹਨਾਂ ਦੇ ਜਿਹੜੇ PA ਜਿਨ੍ਹਾਂ ਬਾਰੇ ਸਾਨੂੰ ਪਤਾ ਲੱਗਿਆ ਵੀ ਰੇਸ਼ਮ ਸਿੰਘ ਨਾਮ ਦਾ ਕੋਈ ਵਿਅਕਤੀ ਉਹਨਾਂ ਦੇ ਨਾਲ ਹੁੰਦਾ, ਜਿਨ੍ਹਾਂ ਨੂੰ PA ਕਿਹਾ ਗਿਆ ਗਾ ਵੀ MLA ਸਾਹਿਬ ਦੇ PA ਨੇ ਉਹ, ਉਹਨਾਂ ਨੂੰ ਵੀ ਦੋ ਵਾਰ ਅਸੀਂ ਕਾਲ ਕਰੀ ਹੈ, ਦੋ ਵਾਰ ਸਿੱਧੀ ਕਾਲ ਕਰੀ ਹੈ ਤੇ ਦੋ ਵਾਰ WhatsApp ਦੇ ਉੱਤੇ, ਸਾਡਾ ਕੋਈ ਸੰਪਰਕ ਨਹੀਂ ਬਣਿਆ। ਤੇ ਅਸੀਂ ਜੇ ਪੱਖ ਹੋਇਆ ਤਾਂ ਪੱਖ ਜ਼ਰੂਰ ਸੁਣਾਵਾਂਗੇ ਤੁਹਾਨੂੰ, ਤੇ ਜੇ ਨਾ ਪੱਖ ਹੋਇਆ ਤਾਂ ਫਿਰ ਇੱਥੇ ਹੀ ਜਿਹੜੀ ਇਹ ਵੀਡੀਓ ਆ ਅਸੀਂ ਇਹਨੂੰ ਸਮਾਪਤ ਕਰਾਂਗੇ। ਧੰਨਵਾਦ ਜੀ।